ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਆਪਾਂ ਕਰਨ ਲੱਗੇ ਹਾਂ ਕਮੀਜ਼ ਦੀ ਕਟਿੰਗ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਮੀਜ਼ ਦੀ ਕਟਿੰਗ ਕਿਸ ਤਰ੍ਹਾਂ ਕਰਨੀ ਹੈ ਸਟੈਪ ਬਾय ਸਟੈਪ। ਹਾਂਜੀ, ਸਾਰਿਆਂ ਤੋਂ ਪਹਿਲਾਂ ਆਪਾਂ ਜਿਹੜੇ ਆ ਕੱਪੜੇ ਦੇ ਵਿੱਚ ਇੱਕ ਸਿਲਾਈ ਲੱਗੀ ਹੋਈ ਸੀ, ਬੈਕ ਤੇ ਫਰੰਟ ਪੱਲਾ ਜੋੜਿਆ ਸੀ, ਉਹਨੂੰ ਆਪਾਂ ਖੋਲ ਲਿਆ ਸਿਲਾਈ ਨੂੰ। ਹਾਂਜੀ, ਹੁਣ ਆਪਣੇ ਕਸਟਮਰ ਦੀ ਲੈਂਥ ਆ ਜਿਹੜੀ ਆਪਾਂ ਦੇਖਣੀ ਹੈ, ਲੈਂਥ ਹੈਗੀ ਆ 41 ਇੰਚ। ਇਹ ਸਾਰੀ ਲੈਂਥ ਹੈਗੀ ਜੀ 46 ਇੰਚ। ਇਸ ਤਰ੍ਹਾਂ ਆਪਾਂ ਜਿਹੜੀ ਇਹਦੀ ਲੈਸ ਆ ਗਈ ਜਿਹੜੀ ਨੀਚੇ ਵਾਲੀ, ਉਹ ਵੀ ਆਪਾਂ ਉਤਾਰ ਲੈਣੀ ਆ, ਕਿਉਂਕਿ ਇਹ ਬਾਅਦ ਵਿੱਚ ਆਪਾਂ ਲੈਸ ਨੂੰ ਲਾ ਲਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਲੈਸ ਹਾਂਜੀ, ਜਿਹੜੀ ਆਪਣੀ ਲੈਸ ਆਪਾਂ ਦੁਬਾਰਾ ਬਾਅਦ ਵਿੱਚ ਅਟੈਚ ਕਰ ਦੇਣੀ ਆ ਘੇਰੇ ਦੇ ਉੱਪਰ, ਇਹਨੂੰ ਆਪਾਂ ਸਾਈਡ ਤੇ ਰੱਖ ਲੈਣਾ। ਹਾਂਜੀ, ਹੁਣ ਜਿਹੜਾ ਆਪਣਾ ਇਹ ਗਲੇ ਦਾ ਵਰਕ ਹੈਗਾ, ਪੈਚ ਲੱਗੇ ਹੋਏ ਹੈਗੇ ਇਹ, ਲੇਕਿਨ ਜੇ ਤਾਂ ਕੱਲੀ ਫੱਟੀ ਵੀ ਆ ਜਾਵੇ, ਇਹਨੂੰ ਵੀ ਆਪਾਂ ਚੱਕ ਕੇ ਸਾਈਡ ਤੇ ਕਰ ਲੈਨੇ ਹੁੰਦੇ ਆ, ਕਿਉਂਕਿ ਜਿਹੜਾ ਸਾਈਡ ਤੋਂ ਕੱਪੜਾ ਲਹਿੰਦਾ ਉਹਦੀਆਂ ਵੀ ਜਿਹੜੀਆਂ ਬਾਹਾਂ ਐ ਸੌਖੀਆਂ ਬਣ ਜਾਂਦੀਆਂ। ਤੇ ਪਰ ਇਹਦੇ ਤੇ ਪੈਚ ਲੱਗੇ ਹੋਏ ਆ, ਇਸ ਤਰ੍ਹਾਂ ਆਪਾਂ ਇਹਦਾ ਹਾਫ ਕਰ ਲੈਣਾ। ਹਾਂਜੀ, ਹੁਣ ਜਿਹੜੀ ਆਪਣੀ ਇਹ ਲੈਸ ਲੱਗੀ ਹੋਈ ਹੈ ਨਾ, ਇਸ ਤਰ੍ਹਾਂ ਇਹਨੂੰ ਰੱਖ ਕੇ ਹਾਂਜੀ, ਇਦਾਂ ਆਪਾਂ ਇਹਦਾ ਹਾਫ ਕਰ ਲੈਣਾ ਹੈਗਾ। ਹਾਂਜੀ, ਲੰਬਾਈ ਆਪਣੇ ਕਸਟਮਰ ਦੀ ਹੈਗੀ ਆ 41 ਇੰਚ। ਆਪਾਂ ਇਸ ਤਰ੍ਹਾਂ ਇੰਚੀ ਟੇਪ ਲਾ ਲੈਣਾ ਉੱਪਰੋਂ। 4 ਇੰਚ ਆਪਾਂ ਵੱਧ ਰੱਖਾਂਗੇ ਜੀ ਤਰਪਾਈ ਦੇ ਲਈ, ਤਰਪਾਈ ਕਰਨੀ ਆ। ਉਹ ਕੱਪੜਾ ਫੋਲਡ ਹੋ ਜਾਂਦਾ ਹੈ ਨੀਚੇ, ਆਪਾਂ 4 ਇੰਚ ਵੱਧ ਰੱਖਦੇ ਹੁੰਦੇ ਆ ਕੱਪੜਾ। ਕੋਈ ਵੀ ਸੂਟ ਦੀ ਕਟਿੰਗ ਕਰਨੀ ਆ, ਆਪਾਂ 4 ਇੰਚ ਹੀ ਵੱਧ ਰੱਖਣਾ ਹੁੰਦਾ ਹੈ। ਇਸ ਤਰ੍ਹਾਂ ਆਪਾਂ 44 ਇੰਚ ਤੇ ਸੌਰੀ, ਭੁਲੇਖਾ ਲੱਗਿਆ ਜੀ, 45 ਇੰਚ, 1 ਇੰਚ ਪਲੱਸ ਕਰਿਆ, 45 4 ਵਾ 4 ਪਲੱਸ ਹੋਣਗੇ। ਇੱਕ ਹੋਰ ਹੈ, 1 ਇੰਚ ਪਲੱਸ ਕਰ ਦੇਣਾ ਆਪਾਂ। 45 ਇੰਚ ਤੇ ਲਾਉਣਾ ਹੈ ਜੀ ਨਿਸ਼ਾਨ ਆਪਾਂ। ਮੈਂ ਵੀ ਸੋਚਿਆ 41 ਇੰਚ। ਹਾਂਜੀ, ਹੁਣ ਆਪਾਂ ਘੇਰਾ ਇਹ ਕਸਟਮਰ ਦਾ ਹੈਗਾ 23 ਇੰਚ। 23 ਇੰਚ ਹੀ hip ਆ ਜੀ ਆਪਣੇ ਕਸਟਮਰ ਦੀ। Hip ਦੇ ਵਿੱਚ ਵੀ ਆਪਾਂ 3 ਇੰਚ ਪਲੱਸ ਕਰਨਾ ਹੈਗਾ। 23 ਦੇ ਵਿੱਚ 26 ਇੰਚ ਬਣ ਜਾਊਗਾ। 26 ਦਾ ਹਾਫ ਆ ਜਾਊਗਾ ਜੀ 13 ਇੰਚ। ਹਾਂਜੀ, ਆਪਾਂ 4 ਇੰਚ ਕੱਪੜਾ ਪਲੱਸ ਕਰਨਾ ਹੁੰਦਾ ਜਦੋਂ ਆਪਾਂ ਲੈਂਥ ਲਾਉਂਦੇ ਹੁੰਨੇ ਆ। ਤੇ ਮੰਨ ਲਓ 41 ਚ 4 ਪਲੱਸ ਕੀਤੇ, 45 ਹੋ ਗਏ। ਆਪਾਂ 45 ਇੰਚ ਦਾ ਨਿਸ਼ਾਨ ਲਾਤਾ ਤੇ 13 ਇੰਚ ਆਇਆ ਹੈ ਜੀ ਹਾਫ। 26 ਇੰਚ ਘੇਰਾ ਹੈ ਜੀ, ਸੇਮ ਹੀ ਇਸ ਤਰ੍ਹਾਂ 26 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ। ਹਾਂਜੀ, ਇਸ ਤਰ੍ਹਾਂ ਸਿੱਧਾ ਨਿਸ਼ਾਨ ਲਾ ਲੈਣਾ ਆਪਾਂ ਇੰਚ ਟੇਪ ਦੇ ਨਾਲ। ਹਾਂਜੀ, ਜਿਹੜਾ ਆਪਣੇ ਨੀਚੇ ਕੱਪੜਾ ਵੱਧ ਆਏਗਾ, ਹੁਣ ਇਹਨੂੰ ਆਪਾਂ ਕੱਟ ਦੇਣਾ ਹੈਗਾ ਇਸ ਕੱਪੜੇ ਨੂੰ। ਹਾਂਜੀ, ਇਸ ਤਰ੍ਹਾਂ ਆਪਾਂ ਫਰੰਟ ਪੱਲੇ ਨੂੰ ਉਤਾਰ ਲਿਆ। ਹੁਣ ਆਪਾਂ ਬੈਕ ਵਾਲਾ ਪੱਲਾ ਵੀ ਉਤਾਰਨਾ ਹੈ। ਹਾਂਜੀ, ਆਪਾਂ ਪ੍ਰਿੰਟ ਵੇਖਣਾ ਹੈਗਾ ਸਭ ਤੋਂ ਪਹਿਲਾਂ। ਹੁਣ ਪ੍ਰਿੰਟ ਦੇਖਦੇ ਹਾਂ। ਇਸ ਤਰ੍ਹਾਂ ਜੀ ਜਿਹੜੇ ਫਲਾਵਰ ਵਾਲੀ ਲਾਈਨ ਆ ਗਈਆਂ, ਉਹ ਉੱਪਰ ਨੂੰ ਜਾ ਰਹੀਆਂ ਤੇ ਸੇਮ ਹੀ ਇਸ ਤਰ੍ਹਾਂ ਇਹ ਜਾ ਰਿਹਾ ਹੈਗਾ। ਹੁਣ ਆਪਾਂ ਇਦਾਂ ਰੱਖ ਕੇ, ਉੱਪਰ ਰੱਖ ਕੇ ਵੀ ਕੱਟ ਸਕਦੇ ਹਾਂ, ਨਿਸ਼ਾਨ ਵੀ ਲਾ ਸਕਦੇ ਹਾਂ।
ਹਾਂਜੀ, ਹੁਣ ਇੱਦਾਂ ਆਪਾਂ ਸੈੱਟ ਕਰ ਲੈਣਾ ਕੱਪੜੇ ਨੂੰ ਚੰਗੀ ਤਰ੍ਹਾਂ। ਹਾਂਜੀ, ਹੁਣ ਆਪਾਂ ਇੱਦਾਂ ਨਾਲ ਨਾਲੋਂ ਕੱਪੜਾ ਕੱਟ ਦੇਣਾ ਇਹ ਵੀ। ਹਾਂਜੀ, ਜਿਹੜਾ ਆਪਣਾ ਇਸ ਸਾਈਡ ਤੋਂ ਕੱਪੜਾ ਲਿਆ, ਇਹਦੇ 'ਚ ਜੋੜ ਪਊਗਾ, ਆਪਾਂ ਬਾਹਾਂ ਬਣਾਉਣੀਆਂ ਇਹਦੀਆਂ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੋਲਡ ਕਰ ਲੈਣਾ। ਸੇਮ ਹੀ ਆਪਾਂ ਫਰੰਟ ਵਾਲੇ ਪੱਲੇ ਨੂੰ ਫੋਲਡ ਕਰਕੇ ਉੱਪਰ ਰੱਖ ਲੈਣਾ। ਹਾਂਜੀ, ਇਸ ਤਰ੍ਹਾਂ ਜਿਹੜਾ ਆਪਾਂ ਇਹਦਾ ਹਾਫ ਧਿਆਨ ਦੇ ਨਾਲ ਕਰਨਾ, ਜਿਹੜੀ ਆਪਣੀ ਲੈਸ ਆ ਗਈ ਉਹਦਾ ਆਪਾਂ ਅੱਧ ਕਰ ਲੈਣਾ ਚੰਗੀ ਤਰ੍ਹਾਂ। ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਹਾਂਜੀ, ਹੁਣ ਇਸ ਤਰ੍ਹਾਂ ਹੁਣ ਆਪਾਂ ਤੀਰੇ ਦੇ ਨਿਸ਼ਾਨ ਲਾਵਾਂਗੇ। ਤੀਰਾ ਆਪਣੇ ਕਸਟਮਰ ਦਾ ਹੈਗਾ ਹੈ ਜੀ 13 ਇੰਚ।
ਉਹ ਫਰਿੱਜ ਦੇ 10 ਰੁਪਏ ਨਾ ਲਿਆ ਦੇ ਬਈ ਬਣ ਕੇ।
ਹਾਂਜੀ, 13 ਦਾ ਹਾਫ ਆਉਂਦਾ ਹੈ 6.5 ਇੰਚ। ਇਸ ਤਰ੍ਹਾਂ ਆਪਾਂ ਦੋ ਸੂਤ ਹੀ ਉੱਪਰ ਰੱਖਣਾ ਹੈਗਾ, 6.75 ਇੰਚ, ਤੇ ਸੇਮ ਹੀ ਆਪਾਂ ਨੀਚੇ ਨਿਸ਼ਾਨ ਲਾ ਲੈਣਾ ਹੈਗਾ।
ਹਾਂਜੀ, ਹੁਣ ਇੱਕ ਨਿਸ਼ਾਨ ਆਪਾਂ ਅੱਧਾ ਇੰਚ ਅੰਦਰ ਨੂੰ ਘਟਾ ਕੇ ਲਾਉਣਾ ਹੁੰਦਾ ਏ। ਇਸ ਤਰ੍ਹਾਂ ਇਸ ਤਰ੍ਹਾਂ ਮੋਢਾ ਰੱਖਣਾ ਹੈ ਜੀ ਆਪਾਂ 7.5 ਇੰਚ, 7.5 ਇੰਚ ਤੇ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਆਪਾਂ ਇਹ ਨਿਸ਼ਾਨ ਨੂੰ ਇੱਧਰ ਨੂੰ ਮੋੜ ਲੈਣਾ। ਸੇਮ ਹੀ 7.5 ਇੰਚ ਤੇ ਨਿਸ਼ਾਨ ਲਾ ਲੈਣਾ। ਠੀਕ ਹੈ ਜੀ, ਇਸ ਤਰ੍ਹਾਂ। ਹਾਂਜੀ, ਹੁਣ ਆਪਣੇ ਕਸਟਮਰ ਦੀ ਛਾਤੀ ਹੈਗੀ ਹੈ ਜੀ 21 ਇੰਚ, 21 ਦਾ ਹਾਫ ਆਉਣਾ ਹੈ ਜੀ 10.5 ਇੰਚ, ਅੱਧਾ ਇੰਚ ਆਪਾਂ ਪਲੱਸ ਕਰ ਦੇਣਾ ਹੈਗਾ ਵਿੱਚ। ਇਸ ਤਰ੍ਹਾਂ ਆਪਾਂ 10.75 ਇੰਚ ਤੇ ਨਿਸ਼ਾਨ ਲਾ ਦੇਣਾ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ 1 ਇੰਚ ਦਾ ਨਿਸ਼ਾਨ ਲਾਉਣਾ ਆਪਾਂ, ਉਸ ਤੋਂ ਬਾਅਦ ਇੱਕ ਆਪਾਂ 2 ਇੰਚ ਤੇ ਨਿਸ਼ਾਨ ਲਾਉਣਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਹੁਣ ਆਪਾਂ ਗੋਲਾਈ ਦੇਣੀ ਹੈ। ਇੱਕ ਇਸ ਦਾ ਹਾਫ ਕਰਨਾ ਹੈ ਜੀ, ਜਿਹੜਾ ਆਪਾਂ 7.5 ਇੰਚ ਦਾ ਨਿਸ਼ਾਨ ਲਾਇਆ, ਇਹਦਾ ਆਪਾਂ ਇਸ ਤਰ੍ਹਾਂ ਹਾਫ ਕਰਕੇ ਇੱਕ ਨਿਸ਼ਾਨ ਲਾ ਲੈਣਾ ਹੈ ਸੈਂਟਰ ਦੇ ਵਿੱਚ। ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਗੋਲਾਈ ਦੇ ਦੇਣੀ ਹੈ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਗੋਲਾਈ ਦੇ ਦੇਣੀ ਹੈ 1 ਇੰਚ ਵਾਲੇ ਨਿਸ਼ਾਨ ਤੋਂ। ਹੁਣ ਆਪਾਂ 2 ਇੰਚ ਵਾਲੇ ਨਿਸ਼ਾਨ ਨੂੰ ਗੋਲਾਈ ਦੇਣੀ ਹੈ। ਇਸ ਤਰ੍ਹਾਂ ਇਹਨੂੰ ਆਪਾਂ ਉੱਪਰ ਨੂੰ ਲੈ ਜਾਣਾ ਹੈ ਜੀ। ਇੱਕਦਮ ਨਹੀਂ ਇਹਨੂੰ ਇੱਥੋਂ ਜੀ ਗੋਲਾਈ ਦੇਣੀ ਆਪਾਂ, ਇਹ ਨਹੀਂ ਗਾ ਵੀ ਇੱਥੋਂ ਆਪਾਂ ਇਸ ਤਰ੍ਹਾਂ ਇਹਨੂੰ ਅਟੈਚ ਕਰ ਦੇਣਾ ਲਾਈਨ ਦੇ ਨਾਲ, ਇੱਕਦਮ ਨਹੀਂ, ਉੱਪਰ ਨੂੰ ਲਿਜਾ ਕੇ ਹੌਲੀ ਹੌਲੀ ਆਪਾਂ ਛੱਡਣਾ ਇਹਨੂੰ ਲਾਈਨ ਨੂੰ। ਇਸ ਤਰ੍ਹਾਂ ਬਾਅਦ ਵਿੱਚ ਆਪਾਂ ਨੀਚੇ ਇਹਨੂੰ ਮਿਲਾ ਦੇਣਾ ਇਹਦੇ ਨਾਲ। ਠੀਕ ਹੈ ਜੀ, ਇਹ ਆਪਣੇ ਮੋਢੇ ਦੀ ਗੋਲਾਈ ਪੈ ਗਈ ਹੈ। ਹਾਂਜੀ, ਹੁਣ ਆਪਾਂ ਚਾਰੇ ਪੱਲਿਆਂ ਦੀ ਕਟਿੰਗ ਕਰ ਦੇਣੀ ਆ ਇਸ ਤਰ੍ਹਾਂ। ਉਸ ਤੋਂ ਬਾਅਦ ਜੀ ਜਿਹੜੀ ਆਪਾਂ 1 ਇੰਚ ਤੇ ਨਿਸ਼ਾਨ ਲਾਇਆ ਹੈਗਾ, ਫਰੰਟ ਵਾਲੇ ਪੱਲੇ ਨੂੰ ਗੋਲਾਈ ਦੇ ਦੇਣੀ ਆ। ਹਾਂਜੀ, ਇਸ ਤਰ੍ਹਾਂ ਆਪਣੀ ਇਹ ਮੋਢੇ ਦੀ ਕਾਟ ਪੈ ਗਈ ਆ। ਹਾਂਜੀ, ਫਰੰਟ ਵਾਲੇ ਪੱਲੇ ਦੇ ਵਿੱਚ ਆਪਾਂ ਅੱਧੇ ਇੰਚ ਦੀ ਕਾਟ ਪਾਉਣੀ ਹੁੰਦੀ ਹੈ, ਇਹ ਜ਼ਰੂਰੀ ਆ, ਆਪਾਂ ਪਾਉਣੇ ਹੀ ਪਾਉਣੇ ਆ, ਕਿਉਂਕਿ ਇਹਦੇ ਨਾਲ ਜਿਹੜਾ ਆਪਣਾ ਗਲਾ ਆਏਗਾ ਫਰੰਟ ਵਾਲਾ ਉਹ ਬੈਕ ਨੂੰ ਨਹੀਂ ਜਾਂਦਾ ਗਾ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਕਾਟ ਪਾ ਦੇਣੀ ਆ। ਠੀਕ ਹੈ ਜੀ। ਹਾਂਜੀ, ਹੁਣ ਜਿਹੜੇ ਆਪਣੇ ਪਲੇਟਾਂ ਦੇ ਨਿਸ਼ਾਨ ਆਗੇ, ਕਿਉਂਕਿ ਇਹਦੇ ਉੱਪਰ ਵੀ ਪੈਚ ਲੱਗੇ ਹੋਏ ਹੈਗੇ, ਸ਼ਾਇਦ ਇਹਦੇ ਵਿੱਚ ਪਲੇਟ ਫਰੰਟ ਵਾਲੇ ਨਹੀਂ ਪੈਣਗੇ।
ਹਾਂਜੀ, ਇਸ ਤਰ੍ਹਾਂ ਪੈਚ ਲੱਗੇ ਹੋਏ ਹੈਗੇ, ਇਹਦੇ 'ਚ ਫਰੰਟ ਵਾਲੇ ਪਲੇਟ ਨਹੀਂ ਪੈਣੇ, ਆਪਾਂ ਬੈਕ ਵਾਲੀਆਂ ਪਲੇਟਾਂ ਪਾਉਣੇ ਆ। ਪਰ ਆਪਾਂ ਤੁਹਾਨੂੰ ਦੱਸ ਦਿੰਨੇ ਆਗੇ ਵੀ ਆਪਾਂ ਪਾਉਣੇ ਕਿੰਨੇ ਤੇ ਆ। 11 ਇੰਚ ਤੇ ਜੀ ਆਪਣੇ ਪਲੇਟ ਆਗੇ ਤੇ ਆਪਾਂ 11.5 ਇੰਚ ਤੇ ਨਿਸ਼ਾਨ ਲਾਉਣਾ ਹੈ, 3.5 ਇੰਚ ਤੇ ਨਿਸ਼ਾਨ ਲਾਉਣਾ ਹੈ ਜੀ। ਇੱਧਰ ਆਪਾਂ ਉਰੇ ਵੀ ਇੱਕ 3.5 ਇੰਚ ਤੇ ਨਿਸ਼ਾਨ ਲਾ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ 7 ਇੰਚ ਦੀ ਆਪਾਂ ਡੂੰਘੀ ਪਲੇਟ ਰੱਖਣੀ ਆ, ਕਿਉਂਕਿ ਜੀ ਇਹਦੇ ਉੱਪਰ ਪੈਚ ਲੱਗੇ ਹੈਗੇ, ਆਪਾਂ ਪਲੇਟਾਂ ਫਰੰਟ ਵਾਲੀਆਂ ਨਹੀਂ ਪਾਉਣੀਆਂ ਹੈਗੀਆਂ, ਬੈਕ ਵਾਲੀਆਂ ਪਲੇਟਾਂ ਹੀ ਪਾਵਾਂਗੇ। ਹਾਂਜੀ, ਇਸ ਤਰ੍ਹਾਂ 3.5 ਇੰਚ ਤੋਂ ਬਾਅਦ ਆਪਾਂ ਨਿਸ਼ਾਨ ਲਾਇਆ, ਸੇਮ ਹੀ ਆਪਾਂ 3.5 ਇੰਚ ਦਾ ਨਿਸ਼ਾਨ ਲਾਇਆ। ਹਾਂਜੀ, ਹੁਣ ਸਾਈਡ ਸਿਲਾਈ ਆਪਣੇ ਕਸਟਮਰ ਦੀ ਹੈਗੀ ਆ 16 ਇੰਚ, ਆਪਾਂ ਇਸ ਤਰ੍ਹਾਂ 16 ਇੰਚ ਤੇ ਨਿਸ਼ਾਨ ਲਾ ਦੇਣਾ। ਇੱਕ ਜੀ ਆਪਾਂ 6.75 ਇੰਚ ਤੇ ਨਿਸ਼ਾਨ ਲਾ ਦੇਣਾ ਸੈਂਟਰ ਦੇ ਵਿੱਚ। ਹਾਂਜੀ, ਆਪਣੇ ਕਸਟਮਰ ਦੀ ਕਮਰ ਹੈਗੀ ਆਗੀ 18.5 ਇੰਚ ਤੇ ਆਪਾਂ 19.5 ਇੰਚ ਤੇ ਨਿਸ਼ਾਨ ਲਾ ਲੈਣਾ। ਇਸ ਤਰ੍ਹਾਂ ਆਪਾਂ 19.5 ਦਾ ਵੀ ਹਾਫ ਕਰ ਲੈਣਾ ਹੈਗਾ, 9.75 ਇੰਚ ਆਊਗਾ ਜੀ। ਇਸ ਤਰ੍ਹਾਂ 9.75 ਇੰਚ ਤੇ ਨਿਸ਼ਾਨ ਲਾ ਲੈਣਾ ਆਪਾਂ, ਠੀਕ ਹੈ ਜੀ। ਜਿਹੜੀ hip ਆਪਣੇ ਕਸਟਮਰ ਦੀ 23 ਇੰਚ ਹੈ ਜੀ, 23 ਦਾ ਹਾਫ 11.5 ਇੰਚ ਆਊਗਾ ਜੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਨਿਸ਼ਾਨ ਲਾ ਲੈਣਾ। ਇਹਨਾਂ ਨਿਸ਼ਾਨਾਂ ਨੂੰ ਆਪਾਂ ਆਪਸ ਦੇ ਵਿੱਚ ਇਦਾਂ ਮਿਲਾ ਦੇਣਾ ਹੈ। ਹਾਂਜੀ, ਹੁਣ ਜਿਹੜੇ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਉਂਦੇ ਆ, ਇਸ ਤਰ੍ਹਾਂ ਆਪਾਂ ਇੱਕ 2 ਇੰਚ ਤੇ ਨਿਸ਼ਾਨ ਲਾ ਦੇਣਾ ਹੈ। ਉਸ ਤੋਂ ਬਾਅਦ ਇਹ ਨਿਸ਼ਾਨ ਨੂੰ ਆਪਾਂ 6.75 ਇੰਚ ਵਾਲੇ ਨਿਸ਼ਾਨ ਨਾਲ ਮਿਲਾ ਦੇਣਾ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਆਪਾਂ ਟੇਢੀ ਪਲੇਟ ਪਾਉਣੀ ਆ ਜੀ, ਇਹ ਪਲੇਟ ਨੂੰ ਆਪਾਂ ਇਸ ਤਰ੍ਹਾਂ 2 ਇੰਚ ਤੋਂ ਚੱਕਣਾ ਹੈਗਾ ਇਸ ਤਰ੍ਹਾਂ ਸੇਮ ਹੀ, ਤੇ ਬਾਕੀ ਪਲੇਟਾਂ ਦੇ ਨਿਸ਼ਾਨ ਸਾਰੇ ਸੇਮ ਲੱਗ ਜਾਣੇ ਆ। ਇਸ ਤਰ੍ਹਾਂ ਹੀ ਆਪਾਂ ਲਾਉਣੇ ਹੁੰਦੇ ਆ। ਹਾਂਜੀ, ਇਸ ਤਰ੍ਹਾਂ ਆਪਣੇ ਇਹ ਕਮੀਜ਼ ਦੀ ਕਟਿੰਗ ਹੋ ਗਈ ਆ।
ਹਾਂਜੀ, ਜਿਹੜਾ ਵਾਧੂ ਕੱਪੜਾ ਹੈ ਮੈਂ ਇੱਕ ਇੱਕ ਇੰਚ, 1.5 ਇੰਚ ਵਿੱਚੋਂ ਕੱਟ ਦੇਣਾ ਹੈਗਾ, ਕਿਉਂਕਿ ਆਪਾਂ ਪਹਿਲਾਂ ਹੀ ਕੱਪੜਾ ਜ਼ਿਆਦਾ ਕੱਟਦੇ ਹੁੰਦੇ ਹੈਗੇ ਵੀ ਚਾਕਾਂ ਦੇ ਵਿੱਚ ਨਾ ਕੋਈ ਦਿੱਕਤ ਆਵੇ, hip ਕੋਲੋਂ ਨਾ ਟਾਈਟ ਹੋ ਜੇ। ਬਾਅਦ ਵਿੱਚ ਜਿਹੜਾ ਇਹ ਕੱਪੜਾ ਹੁੰਦਾ ਆਪਾਂ ਕੱਟ ਦੇਣਾ ਹੁੰਦਾ। ਹਾਂਜੀ, ਹੁਣ ਆਪਾਂ ਬੈਕ ਵਾਲੇ ਗਲੇ ਦੀ ਕਟਿੰਗ ਕਰਦੇ ਹਾਂ। ਬੈਕ ਵਾਲਾ ਗਲਾ ਹੈਗਾ ਜੀ ਕਸਟਮਰ ਦਾ 6.5 ਇੰਚ, 6 ਇੰਚ ਤਿਆਰ ਰਹਿ ਜਾਣਾ ਇਸ ਤਰ੍ਹਾਂ। 2.25 ਇੰਚ ਤੇ ਆਪਾਂ ਨਿਸ਼ਾਨ ਲਾਉਣਾ, 2.5 ਇੰਚ ਦਾ ਤਿਆਰ ਰਹਿ ਜਾਊਗਾ ਜੀ। ਜਿਹੜਾ ਆਪਾਂ ਵਿੱਚ ਗਲਾ ਪਾਉਣਾ ਹੁੰਦਾ ਫਰੰਟ ਵਾਲਾ, ਉਹ 5 ਇੰਚ ਦਾ ਆਏਗਾ। ਇਸ ਤਰ੍ਹਾਂ ਆਪਾਂ ਹੁਣ ਪੌਣੇ ਇੰਚ, 0.75 ਇੰਚ ਤੇ ਨਿਸ਼ਾਨ ਲਾ ਕੇ ਇਹਨੂੰ ਇਸ ਤਰ੍ਹਾਂ ਆਪਾਂ ਗੁਲਾਈ ਦੇ ਦੇਣੀ ਆ। ਹਾਂਜੀ, ਇਹ ਆਪਣੀ ਹੈਗੀ ਆ ਕਮੀਜ਼ ਦੀ ਕਟਿੰਗ। ਤੁਹਾਨੂੰ ਕਿਸ ਤਰ੍ਹਾਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much ਜੀ ਸਾਰਿਆਂ ਦਾ।